ਲਓ ਜੀ, ਚੱਲ ਰਹੀ ਹੈ ਮਸ਼ੀਨ। ਇਹ ਬੂਟਾ ਦੇਖੋ ਘਾਸ ਕਾ। क्या चीज़ है ये? बड़े बड़े लग रहे हैं, लग भी टाहनियाँ गल रहे हैं। ਤੋੜ ਕੇ ਦੇਖਾਂ ਕੀ ਚੀਜ਼ ਹੈ। ਕਾਫੀ ਦਰਖਤ ਲਾ ਰੱਖੇ ਹੈ, ਲੱਗ ਰਹੀਆਂ ਨਾਖਾਂ, ਅੰਬ, ਬੇਰੀ, ਚੀਕੂ, ਅਮਰੂਦ, ਸੰਗਤਰੇ, ਬਹੁਤ ਸਮਾਨ ਲੱਗ ਰਿਹਾ। ਫਿਰ ਚੱਲ ਰਿਹਾ ਆਪਣਾ ਜਹਾਜ਼। ਜੀਰੀਆਂ ਬਿਲਕੁਲ ਸੁੱਕ ਗਈਆਂ।